ਹੁਣ ਬੋਲੂ ਕਲਮ ਪੰਜਾਬ ਦੀ ਚੈਨਲ ਵੱਲੋਂ ਪਿੰਡ ਘੋਨੇਵਾਲ ਦੇ ਵਿੱਚ ਸਮੁੱਚੀ ਟੀਮ ਵੱਲੋਂ ਵਿਜ਼ਿਟ ਕੀਤਾ ਗਿਆ ਵਾ। ਪੂਰੀ ਦੁਨੀਆ ਗਵਾਹ ਵਾ ਕਿ ਜਦ ਜਦ ਵੀ ਇਸ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਦ ਜਦ ਵੀ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਪੰਜਾਬ ਅਹਿਮਦ ਸ਼ਾਹ ਅਬਦਾਲੀ ਵਰਗਿਆਂ ਨੂੰ, ਵੱਡੇ ਵੱਡੇ ਹਮਲਾਵਰਾਂ ਨੂੰ ਅਤੇ ਵੱਖ-ਵੱਖ ਸਮੇਂ ਦੇ ਵਿੱਚ ਇਹਨੇ ਸੰਨ 1947 ਵੀ ਹੰਢਾਇਆ ਵਾ। ਇਸ ਪਾਵਨ ਧਰਤੀ ਨੇ 1984 ਵੀ ਹੰਢਾਈ ਹੈ। ਇਸ ਪਾਵਨ ਧਰਤੀ ਨੇ 1988 ਦੇ ਹੜ੍ਹ ਵੀ ਵੇਖੇ ਨੇ ਤੇ ਹੁਣ ਇਸ ਪਾਵਨ ਧਰਤੀ ਤੇ ਇਸ ਸਮੇਂ ਫੇਰ ਬਹੁਤ ਜ਼ਿਆਦਾ ਵੱਡਾ ਨੁਕਸਾਨ ਜਿਹੜਾ ਹੈ ਇਸ ਵਕਤ ਇਸ ਘੋਨੇਵਾਲ ਪਿੰਡ ਸਮੇਤ ਬਹੁਤ ਸਾਰੇ ਪਿੰਡਾਂ ਦਾ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਲਗਭਗ 100 ਪਿੰਡ ਜਿਹੜੇ ਆ, ਉਹਨਾਂ ਦੇ ਪਸ਼ੂ, ਕੀਮਤੀ ਜਾਨਾਂ, ਉਹਨਾਂ ਦੇ ਪਰਿਵਾਰਕ ਮੈਂਬਰ, ਇੱਥੋਂ ਤੱਕ ਤੇ ਉਹਨਾਂ ਦੇ ਅੰਨ ਭੰਡਾਰ ਪੈਲੀਆਂ ਦੇ ਵਿੱਚ ਵੇਖੋ, ਹਜੇ ਤੱਕ ਉਹ ਰੇਤਾ ਜਿਹੜੇ ਆ ਵੱਖ-ਵੱਖ ਜਥੇਬੰਦੀਆਂ ਦੇ ਸੇਵਾਦਾਰ ਜਿਹੜੇ ਰੇਤਾ ਚੁੱਕਣ ਦੀ ਸੇਵਾ ਕਰਨ ਡਏ ਨੇ। ਤੇ ਹੋਰ ਵੀ ਵੇਖੋ, ਇੱਧਰ ਤੁਹਾਨੂੰ ਦੱਸੀਏ, ਹਜੇ ਤੱਕ ਇੰਨਾ ਸਮਾਂ ਹੋ ਗਿਆ ਲਗਭਗ ਹੜ੍ਹ ਆਉਣ ਤੋਂ ਬਾਅਦ ਅਜੇ ਤੱਕ ਪਾਣੀ ਨਹੀਂ ਸੁੱਕਾ ਇੱਥੋਂ। ਸੋ ਬੜੀ ਤਰਾਸਦੀ ਹੈ। ਸੋ ਸਮੁੱਚੇ ਉਹਨਾਂ ਪੰਜਾਬ ਦੇ ਦਰਦੀਆਂ ਨੂੰ ਬੇਨਤੀ ਹੈ ਮੇਰੀ ਕਿ ਆਓ ਇਸ ਰੁਲਦੇ ਹੋਏ ਪੰਜਾਬ ਨੂੰ ਫੇਰ ਲੀਹਾਂ ਤੇ ਲਿਆਉਣ ਵਾਸਤੇ ਯਤਨ ਕਰੀਏ ਤੇ ਇਹਨਾਂ ਦੀ ਆਣ ਕੇ ਬਾਂਹ ਫੜੀਏ ਤੇ ਇੱਕ ਮੰਚ ਤੇ ਆਣ ਕੇ ਇਸ ਤਰ੍ਹਾਂ ਵੱਖ-ਵੱਖ ਜਥੇਬੰਦੀਆਂ ਨੇ ਬਹੁਤ ਵੱਡੇ ਉਪਰਾਲੇ ਕੀਤੇ ਨੇ, ਆਪਾਂ ਉਹਨਾਂ ਦੇ ਧੰਨਵਾਦੀ ਹਾਂ। ਜਿਹੜੇ ਅਜੇ ਖੁੰਝ ਗਏ ਨੇ ਇਹਨਾਂ ਦੀ ਮਦਦ ਕਰਨ ਵਾਸਤੇ, ਉਹ ਆਓ ਤੇ ਆਣ ਕੇ ਮੌਕਾ ਵੇਖ ਕੇ ਤੇ ਇਹਨਾਂ ਦੀ ਮਦਦ ਕਰਕੇ ਇਹਨਾਂ ਨੂੰ ਫਿਰ ਦੁਬਾਰਾ ਜ਼ਿੰਦਗੀ ਦੇ ਜਿਊਣ ਵਾਸਤੇ ਪਟੜੀ ਤੇ ਲੈ ਕੇ ਆਈਏ। ਧੰਨਵਾਦ ਸਾਰਿਆਂ ਦਾ। ਹੁਣ ਬੋਲੂ ਕਲਮ ਪੰਜਾਬ ਦੀ ਦਰਦਾਂ ਦੀ ਗੱਲ ਨੂੰ ਚੈਨਲ ਰਾਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।